ਜੀ।
ਨਾ, ਅਸ਼ੋਕ ਕੁਮਾਰ ਗੁਪਤਾ ਜੀ।
ਅਸ਼ੋਕ ਜੀ, ਆ ਜਿਹੜੀ ਆਰਟ ਤੁਸੀਂ ਲੈ ਕੇ ਆਏ ਹੋ, ਥੋੜਾ ਇੱਕ ਵਾਰੀ ਜਾਣਕਾਰੀ ਦਿਓ, ਥੋੜਾ ਨੇੜੇ ਹੋ ਕੇ ਜੀ।
ਹਾਂਜੀ ਹਾਂਜੀ, ਇਹ ਮੈਂ without paint, without brush painting ਕਰਦਾ ਜੀ।
ਵਨ ਟੂ ਵਨ ਕਰਾ ਜੀ।
ਕੱਟ ਐਂਡ ਪੇਸਟ ਹੈ। ਰਾਤ ਨੂੰ ਮਤਲਬ ਕਿ ਕਲਰਸ ਨੂੰ ਫੈਲਾ ਕੇ ਉੱਪਰ ਵਾਈਟ ਪੇਂਟ ਸਰਿੰਜ ਨਾਲ ਪਾ ਕੇ, ਮਤਲਬ ਕਿ ਮਿਕਸਿੰਗ ਕਰਕੇ ਕਿਸੇ ਵੀ ਮੀਡੀਅਮ ਨਾਲ, ਉਂਗਲੀ ਨਾਲ ਜਾਂ ਕਿਸੇ ਨਾਲ ਵੀ, ਤੇ ਬਸ ਉਸ ਨੂੰ ਸਵੇਰੇ ਕੱਟ ਐਂਡ ਪੇਸਟ ਹੈ।
ਹੂੰ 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 ਅੱਛਾ,
ਤੇ ਇਹ ਹੈਗਾ ਸਪਾਰਕਲ ਪੈਨ ਨਾਲ, ਮਤਲਬ ਕਿ ਐਬਸਟ੍ਰੈਕਟ।
ਇਹਨੂੰ ਇਹਨੂੰ ਕੀ ਕਿਹੜਾ ਆਰਟ ਕਹਿੰਦੇ ਆਪਾਂ?
ਇਹ ਤਾਂ ਹਾਂ, ਐਬਸਟ੍ਰੈਕਟ।
ਐਬਸਟਰੈਕਟ ਹੈ ਇਹ, ਐਬਸਟਰੈਕਟ ਹੈ।
ਇਹ ਐਬਸਟ੍ਰੈਕਟ ਨਹੀਂ ਹੈ, ਇਹ ਐਬਸਟ੍ਰੈਕਟ ਹੈ।
ਉਹ ਵਿਦਆਊਟ ਬ੍ਰਸ਼ ਆ ਗਈ।
ਇਹ ਵਿਦਆਊਟ brush.
Without brush ਮਤਲਬ ਬ੍ਰਸ਼ ਨਹੀਂ ਇਸਤੇਮਾਲ ਕਰਨਾ, ਮਤਲਬ ਫਿੰਗਰ ਦੇ ਨਾਲ ਹੀ creative.
This is it is a creativity, create ਹਾਂ, creative painting it is ਕਹਣਾ ਜੀ, ਕਾਲਡ ਕ੍ਰੀਏਟਿਵ ਪੇਂਟਿੰਗ।
ਜਦੋਂ ਤੋਂ ਤੁਸੀਂ ਕਰ ਰਹੇ ਹੋ, ਕਿੰਨਾ ਕੁ ਨੌਜਵਾਨ ਪੀੜ੍ਹੀ 'ਚ ਕਿੰਨਾ ਕੁ ਇਹਦਾ ਉਤਸ਼ਾਹ ਆਇਆ ਇਹ ਚੀਜ਼ਾਂ ਦਾ?
ਬੜਾ ਉਤਸ਼ਾਹ ਆਇਆ ਜੀ, ਕਿਉਂਕਿ ਨਾ ਇਹ ਸਭ ਨਾਲੋਂ ਸੌਖੀ ਹੈ ਵੀ ਰਾਤ ਨੂੰ ਇੱਕ, ਮਤਲਬ ਕਿ ਮੈਂ ਇੱਕ ਵਾਰੀ ਇੱਥੇ ਡੈਮੋ ਵੀ ਦਿੱਤਾ ਸੀਗਾ ਜੀ ਪਿਛਲੀ ਵਰਕਸ਼ਾਪ ਦੇ ਵਿੱਚ, ਤੇ ਬੱਚੇ ਬਣਾ ਕੇ ਲੈ ਕੇ ਆਏ ਦੂਜੇ ਦਿਨ।
ਹੂੰ ਹੂੰ ਤਾਂ ਦੇਖ ਲਓ ਤੁਸੀਂ, ਇਹ ਐਬਸਟਰੈਕਟ ਹੈਗੀ ਹੈ, ਜਿਵੇਂ ਆਪਾਂ ਕੋਈ ਸਾਈਨ ਕਰਦੇ ਤਾਂ ਉਹਨੂੰ ਫਿਲ ਅਪ ਕੀਤਾ ਹੋਇਆ ਕਲਰ, ਤਾਂ ਦੂਜੀ ਵਿਦਆਊਟ ਬ੍ਰਸ਼। ਹਾਂ, ਇਹ ਅਸ਼ੋਕ ਜੀ ਦੀ ਪੇਂਟਿੰਗ ਬਣਾਈ ਹੋਈ ਹੈ।